ਜਿੰਨਾ ਕੁ ਜਿਹਦਾ ਕਰਦਾ ਅੰਦਰੋਂ ਕਰੀਂ, ਦਿਖਾਵਾ ਨਾ ਕਰੀਂ। ਜਿੱਥੇ ਜਿੱਥੇ ਜਾਏਗਾ ਹਰ ਕੋਈ ਬੰਦਾ ਤੈਨੂੰ ਪਿਆਰ ਕਰੂਗਾ, ਤੈਨੂੰ ਤਾਂ ਕਰੇਗਾ ਜੇ ਤੇਰੇ 'ਚ ਪਿਆਰ ਝਲਕੇਗਾ। ਅਸੀਂ ਸਾਰੇ ਹੀ ਕਹਿੰਦੇ ਆ ਮੈਨੂੰ ਕੋਈ ਪਿਆਰ ਹੀ ਨਹੀਂ ਕਰਦਾ, ਦੁਨੀਆ ਬਹੁਤ ਵਿਗੜ ਗਈ, ਲੋਕੀ ਅੱਜ ਕੱਲ੍ਹ ਪਿਆਰ ਕਿੱਥੇ ਕਰਦੇ ਨੇ। ਆਪਾਂ ਇਹੀ ਕਹਿੰਦੇ ਸਾਰੇ, ਸਾਡੀ ਸਭ ਦੀ ਸਟੇਟਮੈਂਟ ਇਹ ਹੋਈ ਹੈ, ਲੋਕੀ ਅੱਜ ਕੱਲ੍ਹ ਪਿਆਰ ਨਹੀਂ ਕਰਦੇ, ਲੋਕੀ ਅੱਜ ਕੱਲ੍ਹ ਪਿਆਰ ਨਹੀਂ ਕਰਦੇ। ਪ੍ਰੋਬਲਮ ਇਹ ਹੈ ਅਸੀਂ ਵੀ ਨਹੀਂ ਕਰਦੇ। ਅਸੀਂ ਕਿੰਨਾ ਕੁ ਕਰਦੇ ਹਾਂ? ਰਿਫਲੈਕਸ਼ਨ ਬੰਦਾ ਆਪਣੇ ਆਪ ਦੀ ਆਪ ਹੀ ਹੁੰਦਾ ਹੈ। ਜਿਹੜੇ ਬੰਦੇ ਬਹੁਤ ਪਿਆਰ ਦੇ ਭਰੇ ਹੋਏ ਹੁੰਦੇ ਨੇ, ਪਿਆਰ ਦੇ ਭਰਪੂਰ ਹੁੰਦੇ ਨੇ, ਪਿਆਰ ਦੇ ਰੰਗੇ ਹੋਏ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਸਾਰੀ ਦੁਨੀਆ ਮੈਨੂੰ ਪਿਆਰ ਕਰਦੀ ਹੈ। ਤੇ ਜਿਹੜਾ ਬੰਦਾ ਆਪ ਪਿਆਰ ਨਹੀਂ ਕਰਦਾ, ਉਹਨੂੰ ਲੱਗਦਾ ਸਾਰੀ ਦੁਨੀਆ ਹੀ ਨਫ਼ਰਤ ਕਰਦੀ ਹੈ ਮੇਰੇ ਨਾਲ। ਇਹ ਤੇ ਹੱਥ ਨੂੰ ਹੱਥ ਹੈ, ਜਿੱਦਾਂ ਦਾ ਪਿਆਰ ਕਰੋਗੇ ਤੁਹਾਨੂੰ ਲੋਕੀ ਇਦਾਂ ਹੀ ਪਿਆਰ ਕਰਦੇ ਨਜ਼ਰ ਆਉਣਗੇ। ਹੁਣ ਅੰਦਰੋਂ ਤੇ ਪਿਆਰ ਕਿੰਨਾ ਕੁ ਪਿਆਰ ਕਰਦੇ ਆ, ਸਵਾਰਥੀ ਆ, ਮਤਲਬੀ ਆ। ਇਹ ਬੰਦਾ ਮੈਨੂੰ ਮਿਲਿਆ, ਮੈਨੂੰ ਇਹ ਤੋਂ ਫਾਇਦਾ ਕੀ ਮਿਲੂ, ਮੈਨੂੰ ਇਹ ਤੋਂ ਸਵਾਦ ਕੀ ਮਿਲੂ। ਤੂੰ ਪਿਆਰ ਦਾ ਭਿੱਜਿਆ ਹੋ, ਪਿਆਰ ਦਾ ਭਰਿਆ ਹੋਵੇਂ ਹਰ ਵੇਲੇ। ਜਿਹੜਾ ਤੇਰੇ ਕੋਲ ਆਏਗਾ ਤੈਨੂੰ ਖਿੱਚ ਪਏਗੀ। ਪਿੱਛੇ ਜੇ ਬਹੁਤ ਵੱਡੀ ਖੋਜ ਹੋਈ ਸੀ, ਇਹ ਹੁਣ ਦੀ ਨਹੀਂ, ਇਹ ਸੰਨ 70 ਦੇ ਨੇੜੇ ਤੇੜੇ ਹੋਈ ਸੀ, 10 ਸਾਲ ਲੱਗੇ ਸੀ। 10 ਸਾਲਾਂ ਵਿੱਚ ਇੱਕ ਖੋਜ ਹੋਈ। ਕਹਿੰਦੇ ਵਾਈਟ ਸੈੱਲ ਹੁੰਦੇ ਨੇ ਸਾਡੀ ਬਾਡੀ ਵਿੱਚ, ਚਿੱਟੇ ਸੈੱਲ। ਜਦੋਂ ਤੁਸੀਂ ਕਿਸੇ ਬਹੁਤ ਪਿਆਰ ਕਰਨ ਵਾਲੇ ਦੇ ਸਾਹਮਣੇ ਜਾਂਦੇ ਹੋ, ਤੁਹਾਡੇ 1500 ਸੈੱਲ ਇੱਕਦਮ ਵੱਧਦੇ ਨੇ, ਇੱਕ ਸੈਕਿੰਡ ਵਿੱਚ ਵੱਧ ਜਾਂਦੇ ਨੇ। ਇੱਕ ਸੈਕਿੰਡ ਦੇ ਵਿੱਚ 1500 ਵਾਈਟ ਸੈੱਲ ਬਣ ਜਾਂਦਾ ਹੈ। ਕਿਹਦੇ ਸਾਹਮਣੇ ਜਾ ਕੇ? ਜਿਹੜਾ ਤੁਹਾਡਾ ਪਿਆਰ ਕਰਨ ਵਾਲਾ ਹੋਵੇ, ਜਿਹੜਾ ਤੈਨੂੰ ਦਿਲੋਂ ਪਿਆਰ ਕਰਦਾ ਹੈ, ਉਹਦੇ ਸਾਹਮਣੇ ਜਾਏਗਾ, ਤੇਰੇ 1500 ਸੈੱਲ ਵੱਧ ਜਾਣਗੇ। ਜਿਹੜਾ ਤੈਨੂੰ ਦਿਲੋਂ ਪਿਆਰ ਕਰਦਾ, ਜਦੋਂ ਤੂੰ ਉਹਦੇ ਸਾਹਮਣੇ ਜਾਏਗਾ, ਤੇਰੇ 1500 ਸੈੱਲ ਆਪੇ ਹੀ ਵੱਧ ਜਾਂਦੇ ਨੇ, ਜਿਹੜੇ ਤੈਨੂੰ ਖੁਸ਼ ਰੱਖਦੇ ਨੇ, ਜਿਹੜੇ ਤੈਨੂੰ ਪੋਜ਼ਿਟਿਵ ਰੱਖਦੇ ਨੇ, ਜਿਹੜੇ ਤੈਨੂੰ ਜਿਉਂਦਾ ਰੱਖਣ ਲਈ ਜ਼ਰੂਰੀ ਹਨ। ਹੋ ਗਈ ਗੱਲ? ਤੇ ਜਿਹੜਾ ਤੈਨੂੰ ਨਫ਼ਰਤ ਕਰਨ ਵਾਲਾ ਹੋਵੇ, ਵਿਰੋਧੀ ਹੋਵੇ ਤੇਰਾ, ਤੈਨੂੰ ਜੈਲਸ ਕਰਦਾ, ਤੈਨੂੰ ਵੇਖ ਕੇ ਸੜਦਾ ਹੈ, ਜਦੋਂ ਤੂੰ ਉਹਦੇ ਸਾਹਮਣੇ ਜਾਂਦਾ ਹੈ, ਤੇਰੇ 1500 ਨਹੀਂ, ਤੇਰੇ 1600 ਵਾਈਟ ਸੈੱਲ ਸੜ ਜਾਂਦੇ ਨੇ। 1600 ਸੈੱਲ ਸੜ ਜਾਂਦਾ ਹੈ, 1500 ਸੈੱਲ ਬਣ ਜਾਂਦਾ ਹੈ, ਜੇ ਪਿਆਰ ਵਾਲਾ ਮਿਲ ਜੇ ਕੋਈ ਅੱਗੋਂ, ਚੰਗਾ ਮਿਲ ਜੇ।
ਹੁਣ ਸੋਚੋ, ਤੁਸੀਂ ਹੋਵੋ ਪਿਆਰ ਵਾਲੇ, ਜਿਹੜਾ ਤੁਹਾਡੇ ਕੋਲ ਆਵੇ ਉਹਦੇ 1500 ਸੈੱਲ ਵੱਧ ਜਾਣ, ਜਿਹੜਾ ਆਵੇ ਵੱਧ ਜਾਣ, ਜਿਹੜਾ ਆਵੇ ਵੱਧ ਜਾਣ, ਜਿਹੜਾ ਆਵੇ ਵੱਧ ਜਾਣ। ਤੇ ਕਿਵੇਂ ਭੁਲਾ ਸਕਦਾ ਕੋਈ ਤੈਨੂੰ? ਕਿ ਤੇਰੇ ਪ੍ਰਤੀ ਖਿੱਚ ਪੈਣੀ ਹੈ, ਉਹਦੀ ਬਾਡੀ ਨੂੰ ਖਿੱਚ ਪੈਣੀ ਹੈ, ਉਹਨੂੰ ਚਾਅ ਚੜ੍ਹਨਾ, ਤੇਰੇ ਨੇੜੇ ਜਾਣ ਨੂੰ ਜੀ ਕਰਨਾ ਉਹਦਾ, ਤੇਰੇ ਲਾਗੇ ਜਾਣ ਨੂੰ ਜੀ ਕਰਨਾ, ਤੇਰਾ ਹੱਥ ਫੜਨ ਨੂੰ ਜੀ ਕਰਨਾ, ਤੇਰੇ ਕੋਲ ਬਹਿਣ ਨੂੰ ਜੀ ਕਰਨਾ, ਕਿਉਂਕਿ ਤੇਰੇ ਅੰਦਰ ਊਰਜਾ ਹੀ ਇਦਾਂ ਦੀ ਹੈ, ਤੂੰ ਊਰਜਾ ਹੀ ਇਦਾਂ ਦੀ ਦੇ ਰਿਹਾ ਪਿਆਰ ਵਾਲੀ। ਮੈਂ ਪਿਆਰ ਕਰਦਾ, ਮੈਂ ਪਿਆਰ ਕਰਦਾ, ਪਿਆਰ ਦਾ ਭਰਿਆ ਹੋ, ਜਿਹੜਾ ਤੇਰੇ ਨੇੜੇ ਆਵੇਗਾ ਉਹਦੇ ਅੰਦਰ ਚੇਂਜ ਆਉਣੀ ਹੈ। ਜਦੋਂ ਤੇਰੇ ਨੇੜੇ ਆਉਣਾ ਕਿਸੇ, ਪਿਆਰ ਦੇ ਭਰੇ ਬੰਦੇ ਦੇ ਨੇੜੇ ਲੋਕ ਜਦੋਂ ਆਉਂਦੇ ਐ, ਉਹਨਾਂ ਨੂੰ ਬਹੁਤ ਕੁਝ ਮਿਲਦਾ, ਉਹਨਾਂ ਨੂੰ ਫੀਲ ਆਉਂਦੀ ਹੈ। ਤੇ ਨਫ਼ਰਤ ਦੇ ਭਰੇ ਹੋਏ ਬੰਦੇ ਦੇ ਨੇੜੇ ਜਦੋਂ ਕੋਈ ਆਉਂਦਾ, ਹੁਣ ਆਪਾਂ ਕਹਿੰਦੇ ਆ ਇੰਨੀ ਦੁਨੀਆ ਪਿਆਰ ਹੀ, ਉਹ ਪਿਆਰ ਪਿਊਰ ਕੋਈ ਨਹੀਂ। ਹਾਂਜੀ ਵੀਰ ਜੀ ਕੀ ਹਾਲ ਹੈ, ਹੱਥ ਮਿਲਾ ਲਿਆ, ਬੱਚੇ ਠੀਕ ਨੇ, ਪਰਿਵਾਰ ਠੀਕ ਨੇ, ਉੱਤੋਂ ਉੱਤੋਂ ਗਲਵੱਕੜੀ ਵੀ ਪਾ ਲਈ, ਅੰਦਰ ਕੋਈ ਪਿਆਰ ਪਿਊਰ ਨਹੀਂ ਹੁੰਦਾ। ਅੰਦਰੋਂ ਤੇ ਅਸੀਂ ਵੱਢ ਖਾਣ ਨੂੰ ਪੈਂਦੇ ਆ, ਅੰਦਰੋਂ ਤੇ ਅਸੀਂ ਮਾਰਨ ਨੂੰ ਪੈਂਦੇ ਆ, ਅੰਦਰੋਂ ਤੇ ਅਸੀਂ ਇਹ ਚਾਹੁੰਦੇ ਆ ਵੀ ਮਰੇ ਕਦੋਂ, ਅੰਦਰੋਂ ਤੇ ਅਸੀਂ ਬੁਰਾ ਸੋਚਦੇ ਆ। ਹੱਸਦਿਆਂ ਨੂੰ ਵੇਖ ਕੇ ਕੌਣ ਖੁਸ਼ ਹੈ? ਲੋਕ ਰੋਂਦਿਆਂ ਨੂੰ ਬਹੁਤ ਪਿਆਰ ਕਰਦੇ ਨੇ, ਹੱਸਦਿਆਂ ਨੂੰ ਲੋਕ ਪਿਆਰ ਕਰਨਾ ਛੱਡ ਦਿੰਦੇ ਨੇ। ਕਮਾਲ ਦੀ ਗੱਲ। ਤੁਸੀਂ ਰੋਇਓ, ਤੈਨੂੰ 15-20 ਫੋਨ ਆ ਜਾਣਗੇ ਵੀ ਤੂੰ ਸਟੇਟਸ ਪਾਇਆ ਸੀ, ਤੂੰ ਰੋ ਰਿਹਾ ਸੀ, ਕੀ ਹੋਇਆ ਤੈਨੂੰ? ਤੁਸੀਂ ਨਾ ਐ ਕਰਿਓ, ਇੱਕ ਵੀਡੀਓ ਬਣਾਇਓ ਤੇ ਵੀਡੀਓ ਦੇ ਵਿੱਚ ਅੱਖਾਂ 'ਚੋਂ ਪਾਣੀ ਆਵੇ ਤੇਰੀਆਂ ਅੱਖਾਂ 'ਚੋਂ, ਤੇ ਤੂੰ ਭੈੜਾ ਜਿਹਾ ਮੂੰਹ ਬਣਾ ਕੇ ਨਾਲੇ ਰੋਵੀਂ, ਕੋਈ ਗਾਣਾ ਗੂਣਾ ਲਾ ਲਈਂ, ਨਾਲੇ ਰੋਈਂ, ਤੇ ਰੋ ਕੇ ਤੂੰ ਇੱਕ ਸਟੇਟਸ ਪਾ ਦੀਂ ਸਵੇਰੇ, ਤੈਨੂੰ ਕੱਲ ਨੂੰ 50 ਫੋਨ ਆ ਜਾਣਗੇ ਵੀ ਠੀਕ ਹੈ, ਕੀ ਹੋ ਗਿਆ, ਰੋਂਦਾ ਕਿਉਂ ਹੈ, ਰੋਂਦਾ ਹੈ, ਕੀ ਹੋਇਆ, ਤੈਨੂੰ ਪੁੱਛਣਗੇ। ਪਰ ਜਦੋਂ ਤੂੰ ਹੱਸਦਿਆਂ ਦੀ ਫੋਟੋ ਪਾਏਗਾ, ਹੱਸਦਿਆਂ ਨੂੰ ਵੇਖ ਕੇ ਲੋਕ ਸੜਦੇ ਨੇ, ਦੂਰ ਜਾਂਦੇ ਨੇ, ਭੱਜਦੇ ਨੇ, ਕੋਈ ਨਹੀਂ ਪਸੰਦ ਕਰਦਾ। ਖੁਸ਼ ਬੰਦੇ ਨੂੰ ਕੌਣ ਪਸੰਦ ਕਰਦਾ? ਹੱਸਦੇ ਬੰਦੇ ਨੂੰ ਕੌਣ ਪਸੰਦ ਕਰਦਾ? ਤੇਰੀ ਗੱਡੀ ਪੂਰੀ ਵਧੀਆ ਚੱਲਦੀ ਹੋਵੇ, ਨਵੀਂ ਗੱਡੀ ਲੈ ਕੇ ਆ, ਸੜ ਸੜ ਮਰ ਜਾਣਗੇ। ਜਿੱਦਣ ਤੇਰੀ ਗੱਡੀ ਬਿਲਕੁਲ ਹੀ ਐਕਸੀਡੈਂਟ ਹੋ ਗਿਆ, ਕੱਖ ਵੀ ਨਹੀਂ ਬਚਿਆ, ਫਿਰ ਸਾਰੇ ਆਉਣਗੇ, ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ। ਅੰਦਰੋਂ ਉਹਨਾਂ ਨੂੰ ਚੰਗਾ ਹੀ ਲੱਗਦਾ ਵੀ ਚੱਲ ਠੀਕ ਹੋਇਆ, ਇਹਦਾ ਕੰਮ ਨਿਬੜਿਆ, ਇਹ ਵੀ ਫੁਕਰਾ ਬਣਿਆ ਫਿਰਦਾ ਸੀ, ਲੈ ਕੇ ਗੱਡੀ ਗੇੜੇ ਕੱਢਦਾ ਫਿਰਦਾ, ਵਧੀਆ ਹੋ ਗਿਆ। ਅੰਦਰੋਂ ਲੋਕੀ ਖੁਸ਼ ਹੁੰਦੇ ਨੇ। ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਹੈ, ਲੋਕਾਂ ਦੀ ਸੋਚ ਇਦਾਂ ਦੀ ਹੈ। ਤੇਰੀਆਂ ਅੱਖਾਂ 'ਚੋਂ ਪਾਣੀ, ਇਹ ਨਹੀਂ ਉਹਨਾਂ ਨੂੰ ਦਰਦ ਹੋਇਆ ਹੈ, ਉਹ ਵੇਖਣਾ ਚਾਹੁੰਦੇ ਨੇ ਵੀ ਕਿੰਨਾ ਕੁ ਟੁੱਟ ਗਿਆ ਤੂੰ ਅੰਦਰੋਂ, ਤੂੰ ਅੰਦਰੋਂ ਕਿੰਨਾ ਕੁ ਟੁੱਟ ਗਿਆ, ਤੇਰਾ ਕਿੰਨਾ ਕੁ ਬੁਰਾ ਹਾਲ ਹੈ, ਵੇਖ ਕੇ ਆਵਾਂ।
ਨੋਟ ਕੀਤੀ ਨਾ ਗੱਲ ਤੁਸੀਂ? ਇਸ ਕਰਕੇ ਥੋੜਾ ਉਹ ਤੇਰੀ ਰੋਂਦੇ ਰੋਂਦੇ ਦੀ ਵੀਡੀਓ ਵੇਖ ਕੇ ਤੇਰੇ ਕੋਲ ਆਉਣਗੇ ਵੀ ਹਾਏ ਓਏ ਵਿਚਾਰਾ ਰੋ ਰਿਹਾ। ਉਹ ਲੋਕ ਇਸ ਕਰਕੇ ਤੇਰੇ ਕੋਲ ਆਉਣਗੇ ਵੀ ਵੇਖ ਕੇ ਆਈਏ ਕਿੰਨਾ ਕੁ ਟੁੱਟ ਗਿਆ, ਹੁਣ ਦੁਬਾਰਾ ਖੜਾ ਹੋਣ ਜੋਗਾ ਹੈਗਾ ਵੀ ਹੈ ਕਿ ਨਹੀਂ, ਜਾ ਕੇ ਵੇਖ ਕੇ ਆਈਏ ਵੀ ਬਸ ਜਮਾਂ ਹੀ ਖਤਮ ਹੈ ਨਾ ਹੁਣ ਤਾਂ। ਇੱਕ ਵਾਰ ਨਾ ਮੈਂ ਤੁਹਾਨੂੰ ਦੱਸਦਾ ਵੀ ਮੈਂ ਬਿਮਾਰ ਹੋਇਆ ਕਾਫੀ, ਅਸੀਂ ਅਖਬਾਰ ਵਿੱਚ ਇਸ਼ਤਿਹਾਰ ਦਿੱਤਾ ਵੀ ਦੀਵਾਨ ਬੰਦ। ਦੀਵਾਨ ਵੀ ਮੈਨੂੰ ਲੱਗਦਾ ਮਹੀਨੇ 2 ਮਹੀਨੇ ਲਈ ਮੈਨੂੰ ਬੰਦ ਕਰਨੇ ਪਏ। ਇਹ ਗੱਲ ਹੈਗੀ ਹੈ ਕੋਈ 14-15 ਕੁ ਦੀ। ਮੇਰੀ ਸਿਹਤ ਇੱਕਦਮ ਡਾਊਨ ਹੋਈ ਕਾਫੀ ਤੇ ਡਾਕਟਰਾਂ ਨੇ ਮੈਨੂੰ ਕਿਹਾ ਵੀ ਤੁਸੀਂ 15 ਕੁ ਦਿਨ ਮਹੀਨਾ ਆਰਾਮ ਕਰੋ। ਅਸੀਂ ਅਖਬਾਰ ਵਿੱਚ ਕਢਾਤਾ ਵੀ ਮੇਰੀ ਸਿਹਤ ਠੀਕ ਨਹੀਂ ਤੇ ਦੀਵਾਨ ਨਹੀਂ ਲੱਗਣੇ ਤੇ ਮੈਂ ਹੁਣ ਇੱਥੇ ਰਹਿਣਾ। ਜਿਹੜੇ ਬਾਬੇ ਸਾਡੇ ਕਦੇ ਵੀ ਨਹੀਂ ਸੀ ਵੜੇ ਉਹ ਵੀ ਆਏ, ਕਹਿੰਦੇ ਵੇਖ ਕੇ ਆਈਏ। ਮੈਂ ਹੈਰਾਨ ਇਸ ਗੱਲੋਂ ਵੀ ਇਹ ਤੇ ਕਦੇ ਆਏ ਨਹੀਂ, ਇਹ ਕਿੱਥੋਂ ਆ ਗਏ ਪਤਾ ਲੈਣ। ਉਹ ਪਤਾ ਲੈਣ ਮੇਰੇ ਸਾਹਮਣੇ ਆਏ, ਐਦਾਂ ਬੈਠੇ, ਹੋਰ ਉਹ ਮੇਰੇ ਕੰਨੀ ਐ ਵੇਖਣ ਵੀ ਬਸ ਹੁਣ ਇਹ ਖਤਮ ਹੈ ਕੰਮ ਕਿ ਦੁਬਾਰਾ ਚੱਲੂ ਕੰਮ, ਮੇਰੇ ਬੰਨੀ ਐ ਵੇਖਣ। ਮੈਂ ਉਹਨਾਂ ਨੂੰ ਦੱਸਿਆ ਵੀ ਠੀਕ ਹੈ, ਚੜ੍ਹਦੀ ਕਲਾ ਹੈ, ਅੱਗੇ ਨਾਲੋਂ ਫਰਕ ਹੈ, ਕੋਈ ਗੱਲ ਨਹੀਂ ਜੀ, ਇਹ ਤੇ ਚਲੋ ਕੋਈ ਗੱਲ ਹੀ ਨਹੀਂ, 15 ਕੁ ਦਿਨਾਂ ਨੂੰ ਦੀਵਾਨ ਮਹੀਨਾ ਬੰਦ ਕੀਤੇ, ਆਪਾਂ ਤੇ 15 ਦਿਨਾਂ ਨੂੰ ਸ਼ੁਰੂ ਕਰ ਦੇਣੇ ਆ। ਨਾ ਉਹਨਾਂ ਨੂੰ ਚਾਹ ਸਵਾਦ ਲੱਗੀ, ਬਿਸਕੁਟ ਤੇ ਉਹਨਾਂ ਨੇ ਖਾਧਾ ਹੀ ਕੋਈ ਨਹੀਂ। ਉਹਨਾਂ ਨੂੰ ਕਾਹਲ ਪੈ ਗਈ ਵੀ ਛੇਤੀ ਛੇਤੀ ਗੱਡੀ 'ਚ ਬੈਠੋ ਚੱਲੋ, ਇਹ ਤੇ ਚੰਗੇ ਭਲੇ ਨੇ। ਆਪਾਂ ਇਹ ਵੀ ਸੋਚ ਕੇ ਆਏ ਸੀ ਵੀ ਕੋਈ ਕੈਂਸਰ ਕੂੰਸਰ ਹੋ ਗਿਆ, ਇਹ ਹੁਣ ਬਚੂ ਵੀ ਕਿ ਨਹੀਂ, ਵੀ ਇਹ ਵੇਖ ਕੇ ਆਈਏ। ਸੱਚੀ ਗੱਲ ਇਹ ਹੈ, ਲੋਕ ਤੁਹਾਨੂੰ ਟੁੱਟਦਾ ਵੇਖਣਾ ਚਾਹੁੰਦੇ ਨੇ। ਜਦੋਂ ਤੁਸੀਂ ਖੁਸ਼ ਹੁੰਨੇ ਆ, ਤੁਸੀਂ ਵਧੀਆ ਵਧੀਆ ਗੱਡੀਆਂ ਲਿਆਓ, ਵਧੀਆ ਜੁੱਤੇ ਪਾ ਲਓ, ਵਧੀਆ ਕੱਪੜੇ ਪਾ ਲਓ, ਵਧੀਆ ਫੋਟੋਆਂ ਖਿਚਾਓ, ਵਧੀਆ ਪਾਓ, ਲੋਕ ਤੁਹਾਡੇ ਨਾਲ ਵੱਲ ਵੇਖ ਕੇ ਸੜੀ ਜਾਣਗੇ, ਸੜੀ ਜਾਣਗੇ, ਸੜੀ ਜਾਣਗੇ, ਤੜਫੀ ਜਾਣਗੇ, ਪਸੰਦ ਨਹੀਂ ਕਰਦੇ। ਇਸੇ ਕਰਕੇ ਕਈ ਲੀਡਰ ਤੁਸੀਂ ਵੇਖੇ ਹੋਣਗੇ, ਹੋਣ ਭਾਵੇਂ ਕਰੋੜਾਂ ਰੁਪਇਆ ਉਹਨਾਂ ਦੇ ਕੋਲ, ਪਰ ਕੱਪੜੇ ਜਮਾਂ ਹੀ ਸਾਦੇ ਸਾਦੇ ਪਾ ਕੇ ਰੱਖਦੇ ਨੇ ਵੀ ਇਹ ਵੀ ਮੱਚਦੇ ਨੇ, ਇਹਦੇ ਨਾਲੋਂ ਇਹ ਕੁੜਤਾ ਪਜਾਮਾ ਹੀ ਠੀਕ ਆ, ਰਹਿਣ ਦੇ। ਉਹਨਾਂ ਨੂੰ ਕਿਹੜਾ ਬ੍ਰਾਂਡ ਨਹੀਂ ਦਿਸਦੇ ਹੁੰਦੇ। ਪੁਰਾਣੇ ਲੀਡਰਾਂ ਨੂੰ ਤੁਸੀਂ ਵੇਖਿਓ, ਕੁੜਤੇ ਪਜਾਮੇ 'ਚ ਹੀ ਰਹਿਣਗੇ। ਪੁਰਾਣੇ ਲੀਡਰ ਐਂ ਰਹਿੰਦੇ ਸੀ ਵੀ ਪੱਗਾਂ ਢੱਠੀਆਂ ਜਿਹੀਆਂ ਬੰਨ੍ਹ ਲਈਆਂ ਵੀ ਅਸੀਂ ਕਮਲੇ ਜਿਹੇ ਸੀ, ਐਸੀ ਤੁਹਾਡੇ ਵਰਗੇ, ਤਾਂ ਜੋ ਲੋਕਾਂ ਨੂੰ ਦਿਖਾਉਣਾ ਉੱਦਾਂ ਹੀ ਹੈ। ਸਾਡੇ ਬਾਬਿਆਂ ਦੇ ਕੋਲ, ਕਈਆਂ ਦੇ ਕੋਲ ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਦਾ ਹੈ, 1000 ਕਿੱਲਾ ਜ਼ਮੀਨ ਦਾ, ਜੁੱਤੀ ਪਾਉਂਦੇ ਨਹੀਂ।
ਅੱਡੀਆਂ ਫਟੀਆਂ ਹੋਈਆਂ ਨੇ, ਦਾੜ੍ਹੀ ਚੰਗੀ ਤਰ੍ਹਾਂ ਵਾਹੁਣੀ ਨਹੀਂ, ਸਰੋਂ ਦਾ ਤੇਲ ਲਾ ਲੈਣਾ, ਸਰੋਂ ਦਾ, ਪੀਲੀ ਦਾੜ੍ਹੀ ਕਰਕੇ ਰੱਖਣੀ ਹੈ, ਪੀਲੀ, ਵਧੀਆ ਤੇਲ ਨਹੀਂ ਲਾਉਣਾ, ਪੀਲੀ ਦਾੜ੍ਹੀ ਕਰਕੇ ਰੱਖਣੀ ਹੈ। ਖੱਦਰ ਦਾ ਪਾ ਕੇ ਰੱਖਣਾ, ਉਹ ਵੀ 5-5 7-7 ਦਿਨ ਧੋਣਾ ਨਹੀਂ, ਵੀ ਮੈਲੇ ਕਚੈਲੇ ਜੇ ਕੱਪੜੇ ਲੱਗਣ, ਜਿਹੜਾ ਬੰਦਾ ਮਿਲੇ ਮੈਨੂੰ ਵੇਖ ਕੇ ਮੇਰੇ ਤੇ ਤਰਸ ਕਰੇ, ਮੇਰੇ ਤੇ ਤਰਸ ਕਰੇ ਵੀ ਹਾਏ ਓਏ ਵਿਚਾਰਾ ਪਾਟੇ ਕੱਪੜੇ ਪਾਈ ਫਿਰਦਾ, ਇਹ ਤੇ ਜੁੱਤੀ ਨਹੀਂ ਪਾਉਂਦਾ, ਇਹ ਤੇ ਮਾੜੇ ਇੱਕ ਇੱਥੇ ਬੋਰੀ ਦੇ ਉੱਤੇ ਹੀ ਸਾਰਾ ਦਿਨ ਸੁੱਤਾ ਰਹਿੰਦਾ, ਬੋਰੀ ਵਿਛਾ ਕੇ ਹੀ ਸੌਂਈ ਜਾਊ। ਉਹ ਜਿਹੜਾ ਬੋਰੀ ਵਿਛਾ ਕੇ ਸੌਂਦਾ ਹੈ, ਉਹਦੇ ਪੋਤੇ ਦਿੱਲੀ ਉਸ ਸਕੂਲ 'ਚ ਪੜ੍ਹਦੇ ਨੇ ਜਿੱਥੇ ਵੱਡੇ ਵੱਡੇ ਮੰਤਰੀਆਂ ਦੇ ਬੱਚੇ ਪੜ੍ਹਦੇ ਨੇ, ਪੋਤੇ ਉੱਥੇ ਪੜ੍ਹਦੇ ਨੇ ਉਹਦੇ। ਪਰ ਲੋਕਾਂ ਨੂੰ ਦਿਖਾਉਣਾ ਕੁਝ ਹੋਰ ਹੈ ਤੇ ਹੈ ਕੁਝ ਹੋਰ ਹੈ। ਲੋਕ ਸਮਝ ਜਾਂਦੇ ਨੇ ਵੀ ਲੋਕ ਏਦਾਂ ਹੀ ਪਸੰਦ ਕਰਦੇ ਨੇ। ਬਿਲਕੁਲ ਸਾਦੇ ਬਣ ਕੇ, ਕਮਲੇ ਬਣ ਕੇ ਰਹੋ, ਬਿਲਕੁਲ ਐਂ ਬਣ ਕੇ ਰਹੋ ਵੀ ਅਗਲਾ ਕਵੇ ਵੀ ਵਾਹ ਜੀ ਵਾਹ। ਸਿੰਪਥੀ ਭਾਲਦੇ ਆ ਲੋਕ, ਵਿਚਾਰਾ ਬਣ ਕੇ ਰਹਿਣਾ ਚਾਹੁੰਦੇ ਆ। ਲੋਕਾਂ ਦਾ ਸੁਭਾਅ ਹੈ ਇਦਾਂ ਦਾ, ਲੋਕ ਇਦਾਂ ਦਾ ਸੈਟਅਪ ਕਰਕੇ ਆਪਣੇ ਮਾਈਂਡ ਦਾ ਰੱਖਦੇ ਆ। ਰੋਏਗਾ ਆਲੇ ਦੁਆਲੇ ਬਹੁਤ ਤੇਰੇ ਨੇੜੇ ਇਕੱਠੇ ਹੋਣਗੇ, ਹੱਸੇਗਾ ਖੁਸ਼ ਰਹੇਗਾ ਫਿਰ ਸੜਦੇ ਨੇ, ਫਿਰ ਸਾਰੇ ਸੜਦੇ ਨੇ। ਇਹ ਹਾਲ ਹੈ। ਸੋ ਜਿਹੜੀ ਗੱਲ ਆਪਾਂ ਕਰਦੇ ਸੀ, ਆਪਾਂ ਸ਼ਬਦ ਜਿਹੜਾ ਗਾਇਨ ਕਰ ਰਹੇ ਸੀ, ਚਲੋ ਸ਼ਬਦ ਦੀ ਵਿਆਖਿਆ ਨਾਲ ਨਾਲ ਕਰ ਲਈਏ। ਤਾਂ ਕਰਕੇ ਆਪ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਆਪ ਨੂੰ ਕਾਇਮ ਕਰਕੇ ਰੱਖਣਾ ਪੈਂਦਾ, ਕਾਇਮ ਕਰਕੇ ਰੱਖੀਏ, ਆਪਣੇ ਸੁਭਾਅ ਤੇ ਕੰਮ ਕਰੀਏ। ਇਹ ਗੱਲ ਠੀਕ ਹੈ, ਲੋਕ ਇਦਾਂ ਸੋਚਦੇ ਨੇ, ਲੋਕਾਂ ਦਾ ਸੁਭਾਅ ਹੈ, ਦੁਨੀਆ ਦਾ ਸੁਭਾਅ ਹੈ। ਦੁੱਖ ਦੀ ਘੜੀ ਦੇ ਵਿੱਚ ਚਲੋ ਜੀ ਖੜੀਏ ਨਾਲ ਜਾ ਕੇ। ਤੇ ਗੱਲ ਮੈਂ ਇਹ ਕਰਦਾ ਸੀ, ਫਤਿਹਗੜ੍ਹ ਸਾਹਿਬ ਦੀ ਧਰਤੀ ਦੁੱਖ ਦੀ ਘੜੀ ਹੈ, ਚਲੋ ਚੱਲੀਏ, ਦੁੱਖ ਦੀ ਘੜੀ ਹੈ ਜੀ, ਚਲੋ ਚੱਲੀਏ, ਐਦਾਂ ਸੋਚਦੇ।